ਮਾਮਲਾ ਕੀ ਸਾਜ਼ਿਸ਼ ਆ ਕੀ ਹੈ, ਉਹ ਤੋਂ ਸਾਨੂੰ ਡਰ ਲੱਗਦਾ ਕਿ ਸ਼ਾਇਦ ਉਹਨਾਂ ਦੀ ਜਾਨ ਨੂੰ ਕੁਛ ਐਸੀ ਪ੍ਰੋਬਲਮ ਹੋ ਸਕਦੀ ਹੈ ਜੋ ਇਹ ਜੇ ਪਾਸੇ ਨੂੰ ਗੇਮ ਜਾ ਰਹੀ ਹੈ ਕਿ ਸਾਡੀਆਂ ਜਿਹੜੀਆਂ ਐਡੀ ਵੱਡੀ ਸਰਮੌਰ ਸੰਸਥਾ ਅਕਾਲ ਤਖਤ ਆ, ਸ਼੍ਰੋਮਣੀ ਕਮੇਟੀ ਆ ਜਾਂ ਸਾਡਾ ਅਕਾਲੀ ਦਲ ਸੀਗਾ ਜਾਂ ਇਹ ਕਿੱਥੇ ਚਲੇ ਗਏ? ਇਹਨਾਂ ਨੇ ਆਪਣੇ ਆਪ ਦੀ ਇਹਨਾਂ ਦੀ ਵਿਸ਼ਵਾਸਯੋਗ ਗੱਲ ਰਹਿ ਗਈ ਹੈ ਕਿ ਸਾਨੂੰ ਇੱਕ ਸਾਲ ਤੋਂ ਅਸੀਂ ਇਹ ਲੜਾਈ ਲੜ ਰਹੇ ਹਾਂ। ਉਦੋਂ ਤੋਂ ਸਾਨੂੰ ਇਹੋ ਜਿਹਾ ਕੋਈ ਮਹਿਸੂਸ ਨਹੀਂ ਸੀ ਹੋ ਰਿਹਾ। ਅੱਜ ਜਦੋਂ ਤੋਂ ਉਹਨਾਂ ਨੇ ਕੈਮਰੇ ਲਾਉਣ ਦਾ ਕੋਈ ਇਹੋ ਜਿਹੀ ਸਾਜ਼ਿਸ਼ਾਂ ਘੜੀਆਂ, ਉਦੋਂ ਤੋਂ ਸਾਨੂੰ ਇਹ ਵੀ ਜੇ ਇੱਕ ਦੋ ਮਹੀਨੇ ਦੀ ਗੱਲ ਅਸੀਂ ਹੋਰ ਵੀ ਭੁਗਤ ਲੈਂਦੇ, ਪਰ ਇਹ ਜਿਹੜਾ ਇਹ ਮਾਮਲਾ ਕੀ ਸਾਜ਼ਿਸ਼ ਆ ਕੀ ਹੈ, ਉਹ ਤੋਂ ਸਾਨੂੰ ਡਰ ਲੱਗਦਾ ਕਿ ਸ਼ਾਇਦ ਉਹਨਾਂ ਦੀ ਜਾਨ ਨੂੰ ਕੁਛ ਐਸੀ ਪ੍ਰੋਬਲਮ ਹੋ ਸਕਦੀ ਹੈ ਜੋ ਇਹ ਜੇ ਪਾਸੇ ਨੂੰ ਗੇਮ ਜਾ ਰਹੀ ਹੈ। ਅਤੇ ਇਸ ਕਰਕੇ ਜਥੇਦਾਰ ਸਾਹਿਬ ਨੂੰ ਵੀ ਬਾਕੀ ਤਾਂ ਸਾਰਾ ਕੁਛ ਤੁਹਾਨੂੰ ਦੱਸਤਾ। ਇਹ ਚੀਜ਼ ਹੈ ਕਿ ਅਸੀਂ ਤਾਂ ਸੋਚਦੇ ਹਾਂ ਕਿ ਸਰਕਾਰ ਤੋਂ ਤਾਂ ਪਹਿਲਾਂ ਹੀ ਲੱਗਦਾ ਸੀ ਕਿ ਭਾਰਤ ਸਰਕਾਰ ਜਿਹੜੀ ਸਿੱਖਾਂ ਨਾਲ ਕਿਹੋ ਜਿਹਾ ਸਲੂਕ ਕਰ ਰਹੀ, ਉਹ ਤਾਂ ਚੱਲ ਹੀ ਰਿਹਾ ਸੀ। ਚਲੋ ਪੰਜਾਬ ਸਰਕਾਰ ਵੀ ਉਹਦੇ ਨਾਲ ਮਿਲ ਗਈ, ਪਰ ਸਾਡੀਆਂ ਧਾਰਮਿਕ ਸੰਸਥਾਵਾਂ ਜਾਂ ਸਿੱਖ ਸੰਸਥਾਵਾਂ ਜਾਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਸਿੱਖ ਆਪਣੇ ਆਪ ਨੂੰ ਪੰਥਕ ਲੀਡਰ ਕਹਿੰਦੇ ਆ, ਪਤਾ ਨਹੀਂ ਵੀ ਉਹ ਵੀ ਇੱਕਦਮ ਖਤਮ ਹੀ ਹੋ ਚੁੱਕੇ ਆ। ਉਹਨਾਂ ਨੇ ਇਹ ਹਾਲਾਤ 'ਚ ਪੰਥ ਨੂੰ ਛੱਡ ਦਿੱਤਾ ਕਿ ਉਹਨਾਂ ਦੀਆਂ ਬੇਟੀਆਂ, ਧੀਆਂ, ਭੈਣਾਂ ਉੱਥੇ ਰੋਡਾਂ 'ਤੇ ਰੁਲਦੀਆਂ ਰਹਿਣ, ਉਹਨਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ। ਅਤੇ ਇਹ ਚੀਜ਼ ਹੈ ਕਿ ਕੋਈ ਨਹੀਂ, ਅਸੀਂ ਤਾਂ ਆਪਣੀ ਕੁਰਬਾਨੀ ਦੇ ਦਾਂਗੇ, ਪਰ ਸਾਨੂੰ ਇਹ ਚੀਜ਼ ਦਾ ਦੁੱਖ ਆ ਕਿ ਸਾਡੀਆਂ ਜਿਹੜੀਆਂ ਐਡੀ ਵੱਡੀ ਸਰਮੌਰ ਸੰਸਥਾ ਅਕਾਲ ਤਖਤ ਆ, ਸ਼੍ਰੋਮਣੀ ਕਮੇਟੀ ਆ ਜਾਂ ਸਾਡਾ ਅਕਾਲੀ ਦਲ ਸੀਗਾ ਜਾਂ ਇਹ ਕਿੱਥੇ ਚਲੇ ਗਏ? ਇਹਨਾਂ ਨੇ ਆਪਣੇ ਆਪ ਦੀ ਇਹਨਾਂ ਦੀ ਵਿਸ਼ਵਾਸਯੋਗਤਾ ਜਿਹੜੀ ਉਹ ਦਿਨੋਂ ਦਿਨ ਖਤਮ ਹੋ ਰਹੀ। ਅਤੇ ਫਿਰ ਜੇ ਕੱਲ੍ਹ ਨੂੰ ਕੋਈ ਭਾਣਾ ਵਾਪਰ ਗਿਆ, ਕੋਈ ਨਹੀਂ, ਬੰਦੇ ਨੇ ਮਰਨਾ ਤਾਂ ਇੱਕ ਦਿਨ ਹੁੰਦਾ ਹੀ ਹੈ। ਪਰ ਇਹ ਚੀਜ਼ ਹੈ ਕਿ ਫਿਰ ਇਹ ਕਾਹਦੇ ਵਾਸਤੇ ਬੈਠੇ ਏਡੇ ਏਡੇ ਵੱਡੀਆਂ ਕੁਰਸੀਆਂ 'ਤੇ ਜਿਹੜੇ ਬੈਠੇ ਸਾਡੇ ਆਗੂ, ਉਹਨਾਂ ਦੀ ਕੀ ਜਵਾਬਦੇਹੀ ਹੈ ਕੌਮ ਪ੍ਰਤੀ?
ਫਿਰ ਸਰਕਾਰ ਤੇ ਦਬਾਅ ਬਣਾਉਣ 'ਚ ਕਾਮਯਾਬ ਨਹੀਂ ਹੋ ਪਾਏ।
ਨਹੀਂ, ਸਰਕਾਰ 'ਤੇ ਬਣਾਉਣ 'ਚ ਜਾਂ ਕਿਸ ਵੀ ਇਹ, ਪਰ ਸਾਨੂੰ ਤਾਂ ਇਸ ਚੀਜ਼ ਦਾ ਦੁੱਖ ਆ
ਕਿ ਪੰਥਕ ਪਾਰਟੀ ਹੈ,
ਪੰਥਕ ਪਾਰਟੀਆਂ ਜਾਂ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਪੰਥਕ ਕਹਿੰਦੇ ਆ, ਕੋਈ ਵੀ ਕਿਸੇ ਪਾਰਟੀ 'ਚ ਵੀ ਹੋਣ, ਉਹ ਕੋਈ ਜਿੱਦਾਂ ਕੋਈ ਕਿਸੇ ਨੂੰ ਮਾਰ ਦੇ, ਕਿਸੇ ਨੂੰ ਰੱਖ ਲਏ, ਕੋਈ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਹੁਣ ਉੱਥੇ ਹਰਿਆਣਾ ਬਾਰਡਰ 'ਤੇ ਕੋਈ ਕਿਸਾਨਾਂ ਨਾਲ ਇਹੋ ਜਿਹੀ ਗੋਲੀਬਾਰੀ ਹੋਈ ਕੁਛ, ਸਾਡੇ ਕੋਈ ਪੋਲੀਟੀਕਲ ਲੀਡਰ ਜਾ ਕੇ ਉੱਥੇ ਕੋਈ ਖੜ੍ਹੇ ਨਹੀਂ ਹੋਏ। ਮਗਰੋਂ ਜਾ ਕੇ ਜਦੋਂ ਕੋਈ ਮਰ ਜਾਂਦਾ, ਉਦੋਂ ਜਾ ਕੇ ਉਹ ਸਾਰੇ ਜਣੇ ਉਹਦੇ ਭੋਗ 'ਤੇ ਜਾਣ ਵਾਸਤੇ ਜਾਂ ਉਹਦੇ ਤੇ ਵਿਸ਼ਵਾਸ।
ਵੱਖ-ਵੱਖ ਵੱਖ-ਵੱਖ ਧਿਰਾਂ ਦੇ ਆਗੂ ਰੋਜ਼ ਧਰਨੇ ਸ਼ਾਮਲ ਹੋ ਰਹੇ ਹੈ, ਕੀ ਲੱਗਦਾ ਉਹ ਸਿਰਫ ਸਿਆਸੀ ਸ਼ੋਹਰਤ ਵਾਸਤੇ ਪਹੁੰਚ ਰਹੇ ਹੈ, ਆਪਣੀ ਇੱਕ ਫੋਟੋ ਖਿਚਾਉਣ ਪਹੁੰਚ ਰਹੇ ਹੈ?
ਤੁਹਾਨੂੰ ਮਿਲਣ ਵਾਸਤੇ।
ਅਸੀਂ ਤਾਂ ਕਹਿੰਦੇ ਸਾਡੇ ਕੋਲ ਨਾ ਵੀ ਪਹੁੰਚੋ, ਕੋਈ ਗੱਲ ਨਹੀਂ, ਪਰ ਤੁਸੀਂ ਜਿੱਥੇ ਤੁਹਾਡਾ ਕੋਈ ਕੰਮ ਕਰਨ ਦਾ ਫਰਜ਼ ਬਣਦਾ ਉੱਥੇ ਜਾ ਕੇ ਕਰੋ। ਹੈਂ,
ਇੱਕ ਸਵਾਲ ਥੋੜ੍ਹਾ ਕੌੜਾ ਹੋ ਸਕਦਾ ਹੈ, ਲੇਕਿਨ ਮੇਰੀ ਭਾਵਨਾ ਨੂੰ ਸਮਝਣਾ ਕਿ ਫੇਸਬੁੱਕ ਵਾਲਾ ਪੰਥ ਨਜ਼ਰ ਨਹੀਂ ਆਇਆ ਇੱਥੇ, ਜਦੋਂ ਕਿ ਫੇਸਬੁੱਕ ਦੇ ਉੱਤੇ ਹਜ਼ਾਰਾਂ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ 'ਚ ਖਲੋਂਦੇ ਸੀ, ਲੇਕਿਨ ਧਰਨੇ ਦੇ ਵਿੱਚ ਗਿਣਤੀ ਦੇ ਲੋਕ ਹੀ ਸ਼ਾਮਲ ਹੁੰਦੇ।
ਹਾਂਜੀ। ਇਹਦੇ 'ਚ ਕੀ ਹੋਰ ਵੀ ਬਹੁਤ ਕਾਰਨ ਹੈ ਜੀ। ਫੇਸਬੁੱਕ ਦੀ ਇਕੱਲੀ ਫੇਸਬੁੱਕ 'ਤੇ ਚਲੋ ਹੋ ਸਕਦਾ ਥੋੜ੍ਹਾ 10-20% ਦਾ ਫਰਕ ਹੋਵੇ, ਉਹਦੇ 'ਚ ਕੀ ਆ, ਪ੍ਰਸ਼ਾਸਨ ਦਾ ਇਹੋ ਦਬਾਅ ਆ, ਹਰੇਕ ਜਿਹੜਾ ਬੰਦਾ ਇੱਧਰ ਨੂੰ ਕੋਈ ਤੁਰ ਰਿਹਾ ਵੀ ਤੇਰੇ 'ਤੇ ਪਰਚਾ ਕਰ ਦਾਂਗੇ, ਉਹਨੂੰ ਡਰਾਇਆ ਜਾ ਰਿਹਾ, ਉਹ ਪਹੁੰਚਣ ਤੋਂ ਰੋਕਿਆ ਜਾ ਰਿਹਾ।
ਤੁਹਾਨੂੰ ਪਹੁੰਚਣ ਤੋਂ ਰੋਕਿਆ ਜਾ ਰਿਹਾ।
ਤੇ ਪਿੰਡਾਂ ਜਾ ਕੇ ਜੇ ਕੋਈ ਅਨਾਉਂਸਮੈਂਟ ਕਰਦਾ ਤਾਂ ਉਹ ਗ੍ਰੰਥੀ ਨੂੰ ਧਮਕੀ ਦਿੱਤੀ ਜਾਂਦੀ ਹੈ, ਪਿੰਡ ਦੀਆਂ ਪੰਚਾਇਤਾਂ ਨੂੰ ਡਰਾਇਆ ਜਾ ਰਿਹਾ ਵੀ ਜੇ ਤੁਹਾਡੇ ਪਿੰਡ ਤੋਂ ਕੋਈ ਬੰਦਾ ਜਾਊਗਾ ਅਸੀਂ ਤੁਹਾਡੇ ਨਾਲ ਐਂ ਕਰਾਂਗੇ, ਜੇ ਕਰਾਂਗੇ। ਇਹੋ ਜਿਹੀਆਂ ਚੀਜ਼ਾਂ ਸਾਨੂੰ ਪਤਾ ਵੀ ਲੋਕ ਸਾਡੇ ਨਾਲ ਆ, ਲੇਕਿਨ ਠੀਕ ਹੈ ਪਹੁੰਚਦੇ ਨਹੀਂ ਪਹੁੰਚਦੇ। ਉਹ ਕੋਈ ਕੋਈ ਬੰਦਾ ਹਰਿਆਣੇ 'ਚੋਂ ਆ ਰਿਹਾ, ਯੂਪੀ 'ਚੋਂ ਆ ਰਿਹਾ, ਰਾਜਸਥਾਨ 'ਚੋਂ ਆ ਰਿਹਾ, ਜੰਮੂ ਤੋਂ ਆ ਰਿਹਾ, ਪੰਜਾਬ ਦੇ ਦੂਰ ਬਠਿੰਡੇ ਤੋਂ, ਮਾਨਸਾ ਤੋਂ, ਉੱਧਰੋਂ ਸਭ ਤੱਕ ਤੋਂ ਆ ਰਹੇ। ਹੁਣ ਏਡੀ ਦੂਰ ਤੋਂ ਇੱਕ ਨੋਰਮਲ ਬੰਦੇ ਵਾਸਤੇ ਆਉਣਾ ਵੀ ਇੰਨਾ ਖਰਚਾ ਕਰਕੇ ਆਪਣੇ ਲੈਵਲ 'ਤੇ ਔਖੀ ਗੱਲ ਹੈ। ਫਿਰ ਵੀ ਅਸੀਂ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੰਨੀਆਂ ਮੁਸ਼ਕਲਾਂ ਪਾਰ ਕਰਕੇ ਵੀ ਸਾਡੇ ਕੋਲ ਆ ਰਹੇ ਆ। ਅਤੇ ਅਸੀਂ ਇਹ ਨਹੀਂ ਵੀ ਲੋਕ ਸਾਡੇ ਨਾਲ ਨਹੀਂ, ਨਾਲ ਤਾਂ ਹੈ, ਪਰ ਇਹ ਚੀਜ਼ ਹੈ ਕਿ ਸਾਰਿਆਂ ਦੀ ਹੁਣ ਕੋਈ ਲੀਡਰ, ਜਿੰਨਾ ਚਿਰ ਕੋਈ ਲੀਡ ਕਰਨ ਵਾਲਾ ਬੰਦਾ ਨਹੀਂ, ਉਹਦੇ ਵਾਸਤੇ ਔਖਾ।
ਜੇਲ੍ਹ ਚੋਂ ਕੀ ਖਬਰ ਆ ਰਹੀ ਹੈ? ਕਿਉਂਕਿ ਪਤਾ ਲੱਗਿਆ ਵੀ ਤਿੰਨ ਕੁ ਜਣਿਆਂ ਦੀ ਸਿਹਤ ਜਿਹੜੀ ਹੈ ਕਾਫੀ ਖਰਾਬ ਹੋ ਚੁੱਕੀ ਹੈ।
ਹਾਂਜੀ, ਜੇਲ੍ਹ 'ਚੋਂ ਤੇ ਉਹੀ ਆ, ਤਿੰਨ ਜਾਣੇ ਤੇ ਕਾਫੀ ਥੋੜ੍ਹੇ ਗੰਭੀਰ ਹੈ ਉਹਨਾਂ ਦੀ ਹਾਲਤ, ਤੇ ਪਰ ਇਹਨਾਂ ਕਿ ਮਾਨਸਿਕ ਤੌਰ 'ਤੇ ਉਹ ਚੜ੍ਹਦੀ ਕਲਾ 'ਚ।
ਪਰ ਪਰਿਵਾਰਾਂ ਤੇ ਚਿੰਤਾ ਦਾ ਵਿਸ਼ਾ।
ਤੇ ਚਿੰਤਾ ਦਾ ਵਿਸ਼ਾ ਤਾਂ ਹੈ ਹੀ। ਹੁਣ ਅਸੀਂ ਤੇ ਆਪਣਾ ਸਾਰਾ ਕੁਛ ਗੁਰੂ 'ਤੇ ਛੱਡਿਆ, ਕੋਈ ਨਹੀਂ, ਅਸੀਂ ਤਿਆਰ ਹਾਂ, ਜੇ ਜੋ ਵੀ ਵਾਪਰ ਰਹੂਗਾ ਅਸੀਂ ਉਹਨੂੰ ਸਹਿਣ ਕਰਾਂਗੇ।
ਪਰ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੋਈ?
ਅਜੇ ਤੱਕ ਤਾਂ ਕੋਈ ਨਹੀਂ, ਉਹ 25 ਤਰੀਕ ਤੋਂ ਬਾਅਦ 'ਚ ਕੋਈ ਇਹੋ ਜਿਹਾ ਕੋਈ ਰਿਸਪੌਂਸ ਨਹੀਂ।
ਅੱਗੇ ਫਿਰ ਕੀ ਰਣਨੀਤੀ?
ਅੱਗੇ ਸਾਡੀ ਕੋਈ ਰਣਨੀਤੀ ਨਹੀਂ। ਉਹ ਦੂਜੀਆਂ ਪਾਰਟੀਆਂ ਕੋਈ ਆਪਣੇ ਲੈਵਲ 'ਤੇ ਕੁਛ ਕਰ ਰਹੀਆਂ, ਤਾਂ ਅਸੀਂ ਕਹਿੰਦੇ ਕਿ ਜੋ ਵੀ ਉਹਨਾਂ ਵਾਸਤੇ ਕਰ ਰਹੇ ਉਹਦੇ ਉਹਨਾਂ ਦੀ ਸਪੋਰਟ ਕੀਤੀ ਜਾਣੀ ਚਾਹੀਦੀ ਹੈ। ਜੋ ਭਾਈ ਸਾਹਿਬ ਦੇ ਇਹਨਾਂ ਦੇ ਪਰਿਵਾਰਾਂ ਦੇ ਵਾਸਤੇ ਲੜ ਰਿਹਾ, ਉਹ ਕੋਈ ਵੀ ਕੋਈ ਐਕਸ਼ਨ ਕਰ ਰਿਹਾ, ਕੀ ਕਰ ਰਿਹਾ, ਜੋ ਵੀ ਫੈਸਲਾ ਲੈ ਰਿਹਾ, ਕੋਈ ਰੋਸ ਮਾਰਚ ਕਰ ਰਿਹਾ, ਕੋਈ ਜੋ ਵੀ।
ਪਰ ਜੇ ਸਾਰੇ ਇਕਜੁੱਟ ਹੋ ਕੇ ਕਰਨ ਤੇ ਲੱਗਦਾ ਕਿ ਕਾਮਯਾਬੀ ਹਾਸਲ ਹੋ ਸਕਦੀ?
ਤੇ ਉਹ ਤੇ ਚੀਜ਼ ਹੈ ਕਿ ਕੋਈ ਵੀ ਜੇ ਸਾਰੇ ਇਕਜੁੱਟ ਹੋ ਜਾਣ ਤੇ ਫਿਰ ਤਾਂ ਕੋਈ ਕਾਮਯਾਬੀ ਕੋਈ ਵੀ ਦੂਰ ਨਹੀਂ। ਜਿਹੜੇ ਪੁਰਾਣੇ ਬੰਦੀ ਸਿੰਘ ਇੰਨੇ ਚਿਰ ਦੇ ਬੈਠੇ, ਜੇ ਉਦੋਂ ਵੀ ਅਸੀਂ ਇਕੱਠੇ ਹੋ ਕੇ ਲੜਦੇ ਤਾਂ ਵੀ ਉਹ ਕਾਮਯਾਬੀ ਤੇ ਹੈਗੀ। ਕਾਮਯਾਬੀ ਤੇ ਸਾਡੀ ਸਾਨੂੰ ਪਾੜ ਰਹੇ, ਅਲੱਗ ਅਲੱਗ ਕੀਤਾ ਜਾ ਰਿਹਾ। ਹੁਣ ਇਹ 10% ਬੈਠੇ ਆ, ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਇਹੋ ਮਨਸ਼ਾ ਹੋਣੀ ਵੀ ਇਹਨਾਂ 10 ਨੂੰ ਨਖੇੜੋ।